ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਹੁਤ ਕੀਮਤੀ ਬਚਨ ਸਾਂਝੇ ਕਰਨ ਜਾ ਰਹੇ ਹਾਂ, ਜਿਹੜੇ ਬਚਨ ਸੁਣ ਕੇ ਆਪ ਜੀ ਦੇ ਮਨ ਨੂੰ ਬਹੁਤ ਸ਼ਾਂਤੀ, ਬਹੁਤ ਸਕੂਨ ਮਿਲੇਗਾ। ਆਪ ਜੀ ਦੇ ਮਨ ਦੇ ਕਈ ਸਵਾਲਾਂ ਦੇ ਜਵਾਬ ਆਪ ਜੀ ਨੂੰ ਜ਼ਰੂਰ ਮਿਲ ਜਾਣਗੇ। ਖਾਸ ਕਰਕੇ ਉਹ ਭੈਣ ਭਰਾ ਆਪਣੀ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਜੋ ਹਰ ਵੇਲੇ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਆ, ਕਹਿੰਦੇ ਵੀ ਸਾਡੀ ਤਾਂ ਕਿਸਮਤ ਹੀ ਮਾੜੀ ਆ, ਜਾਂ ਕਹਿਣਗੇ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਇਸ ਕਰਕੇ ਸਾਡਾ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨੇਪਰੇ ਨਹੀਂ ਚੜ੍ਹਦਾ, ਜਾਂ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਆ ਕਿ ਵਾਹਿਗੁਰੂ ਜੀ ਨੇ ਸਾਡੇ ਮਨ ਦੀ ਆਹ ਆਸ ਮੁਰਾਦ ਪੂਰੀ ਨਹੀਂ ਕੀਤੀ। ਮਤਲਬ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਆਸਾਂ ਨੇ, ਕਈ ਤਰ੍ਹਾਂ ਦੀਆਂ ਇੱਛਾਵਾਂ ਨੇ, ਪਰ ਉਹ ਪੂਰੀਆਂ ਨਹੀਂ ਹੋ ਰਹੀਆਂ, ਜਿਸ ਕਾਰਨ ਉਹ ਆਪਣੀ ਕਿਸਮਤ ਨੂੰ ਕੋਸਦੇ ਆ ਜਾਂ ਫਿਰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ। ਪਰ ਸੰਗਤ ਜੀ, ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਰੂਹਾਂ ਸਾਨੂੰ ਸਮਝਾਉਂਦੀਆਂ ਨੇ, ਕਹਿੰਦੇ ਵੀ ਮਹਾਰਾਜ ਜੀ ਨੇ ਜੋ ਬਚਨ ਕੀਤੇ ਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਮਹਾਂਪੁਰਖ ਜੀ ਕਹਿੰਦੇ ਕਿ ਇਹ ਦੋ ਪੰਕਤੀਆਂ ਦੇ ਵਿੱਚ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰੀ ਗੱਲ ਸਮਝਾ ਦਿੱਤੀ, ਸਾਰੀ ਗੱਲ ਕਲੀਅਰ ਕਰ ਦਿੱਤੀ ਆ। ਪਰ ਮਨੁੱਖੀ ਜੀਵ ਦਾ ਸੁਭਾਅ ਹੈ ਕਿ ਇਹ ਛੇਤੀ ਕੀਤਿਆਂ ਮੰਨਦਾ ਨਹੀਂ ਆ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਕੀਮਤੀ ਵੇਲਾ ਹੈ, ਬਹੁਤ ਪਵਿੱਤਰ ਵੇਲਾ ਹੈ, ਤੇ ਅੰਮ੍ਰਿਤ ਵੇਲਾ ਰਾਤ 12 ਵਜੇ ਤੋਂ ਬਾਅਦ ਹੀ ਸ਼ੁਰੂ ਹੋ ਜਾਂਦਾ ਹੈ। ਪਰ ਆਪਾਂ ਕਦੋਂ ਉੱਠਦੇ ਆ? ਆਪਣੀ ਮਰਜ਼ੀ ਦੇ ਨਾਲ। ਕਈ ਲੋਕ ਆ ਜੋ ਕਹਿ ਦਿੰਦੇ ਆ ਵੀ ਸਾਡੇ ਤਾਂ ਜੀਵਨ ਦੇ ਵਿੱਚ ਬਦਲਾਵ ਨਹੀਂ ਹੋ ਰਿਹਾ, ਕੁਝ ਵੀ ਬਦਲ ਨਹੀਂ ਰਿਹਾ, ਸਾਡੀ ਕਿਸਮਤ ਸਾਥ ਨਹੀਂ ਦਿੰਦੀ। ਤਾਂ ਮਹਾਂਪੁਰਖ ਜੀ ਕਹਿੰਦੇ ਵੀ ਜੋ ਕਹਿੰਦੇ ਆ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਉਹ ਰਾਤ 12 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਕੋਈ ਇੱਕ ਵੇਲਾ ਸੰਭਾਲ ਲਓ। ਆਪਾਂ ਇਹ ਨਹੀਂ ਕਹਿੰਦੇ ਕਿ 12 ਤੋਂ 6 ਦਾ ਵੇਲਾ 6 ਘੰਟੇ ਸੰਭਾਲਣੇ ਆ, ਨਹੀਂ। ਮਹਾਂਪੁਰਖ ਜੀ ਕਹਿੰਦੇ 12 ਤੋਂ 6 ਵਜੇ ਤੱਕ ਦੇ ਵੇਲੇ ਦੇ ਵਿੱਚ ਵਿੱਚ ਦੇ ਸਮੇਂ ਦੇ ਵਿੱਚੋਂ ਕੋਈ ਇੱਕ ਸਮਾਂ ਸੈੱਟ ਕਰ ਲਓ, ਉਸ ਵੇਲੇ ਉੱਠ ਕੇ ਭਜਨ ਬੰਦਗੀ ਕਰੋ, ਭਗਤੀ ਕਰੋ, ਫਿਰ ਦੇਖਣਾ ਕਿੰਨੀ ਛੇਤੀ ਕਿਰਪਾ ਹੁੰਦੀ। ਕਿਉਂਕਿ ਸੰਗਤ ਜੀ, ਅੰਮ੍ਰਿਤ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਸ ਵੇਲੇ ਦੇ ਵਿੱਚ ਸਾਰੀਆਂ ਬਖਸ਼ਿਸ਼ਾਂ ਮਿਲਦੀਆਂ ਨੇ। ਮਹਾਂਪੁਰਖ ਜੀ ਕਹਿੰਦੇ ਵੀ ਇਸ ਵੇਲੇ ਦੇ ਵਿੱਚ ਉੱਠ ਕੇ ਬੰਦਗੀ ਕਰ ਲਓ, ਭਗਤੀ ਕਰ ਲਓ, ਫਿਰ ਭਾਵੇਂ ਦੁਬਾਰਾ ਸੌਂ ਜਾਣਾ, ਪਰ ਇਹ ਵੇਲਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਂਭ ਲਓ। ਭਾਵੇਂ ਔਖੇ ਉੱਠੋ, ਸੌਖੇ ਉੱਠੋ, ਪਰ ਉੱਠ ਜਾਓ, ਉੱਠ ਕੇ ਭਗਤੀ ਕਰਨ ਬੈਠ ਜਾਓ।
ਫਿਰ ਦੇਖਿਓ ਜਿਹੜੇ ਕਹਿੰਦੇ ਆ ਨਾ ਵੀ ਸਾਡੇ ਤਾਂ ਲੇਖ, ਸਾਡੇ ਤਾਂ ਭਾਗ ਹੀ ਮਾੜੇ ਆ, ਸਾਡੀ ਤਾਂ ਕਿਸਮਤ ਹੀ ਸਾਡਾ ਸਾਥ ਨਹੀਂ ਦਿੰਦੀ, ਮਹਾਂਪੁਰਖ ਜੀ ਕਹਿੰਦੇ ਉਹਨਾਂ ਦੀ ਵੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਅੰਮ੍ਰਿਤ ਵੇਲੇ ਉੱਠਣ ਵਾਲੇ ਪੂਰਾ ਦਿਨ ਬਾਦਸ਼ਾਹਾਂ ਵਾਂਗ ਜਿਉਂਦੇ ਆ, ਉਹਨਾਂ ਨੂੰ ਕਿਸੇ ਤੋਂ ਕੁਝ ਮੰਗਣਾ ਨਹੀਂ ਪੈਂਦਾ। ਕਈ ਲੋਕ ਇਹ ਜੋ ਕਹਿ ਦਿੰਦੇ ਵੀ ਪੂਰੇ ਦਿਨ ਦਾ ਵੇਲਾ ਇੱਕੋ ਜਿਹਾ ਹੀ ਆ, ਸਾਰਾ ਵੇਲਾ ਉਹ ਪਰਮਪਿਤਾ ਪਰਮਾਤਮਾ ਜੀ ਦਾ ਹੀ ਆ। ਪਰ ਸੰਗਤ ਜੀ, ਭਾਵੇਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਰ ਵੇਲੇ ਬਾਣੀ ਪੜ੍ਹਨ ਦਾ ਹੁਕਮ ਕੀਤਾ ਹੈ, ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਗੁਰਬਾਣੀ ਦਾ ਪਾਠ ਕਰ ਸਕਦੇ ਆ। ਸਾਡਾ ਹਰ ਵੇਲੇ ਜਪਿਆ ਹੋਇਆ ਪ੍ਰਵਾਨ ਆ, ਸਾਡਾ ਇੱਕ ਪਲ ਜਪਿਆ ਹੋਇਆ ਵੀ ਬਿਰਥਾ ਨਹੀਂ ਜਾਂਦਾ। ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਅੰਮ੍ਰਿਤ ਵੇਲੇ ਦੀ ਖਾਸ ਵਡਿਆਈ ਆ। ਮਹਾਂਪੁਰਖ ਜੀ ਕਹਿੰਦੇ ਜਿਹਨੇ ਅੰਮ੍ਰਿਤ ਵੇਲਾ ਸੰਭਾਲ ਲਿਆ ਉਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਭਾਲ ਲਿਆ, ਉਹਨੂੰ ਕਲਗੀਧਰ ਪਾਤਸ਼ਾਹ ਜੀ ਨੇ ਸੰਭਾਲ ਲਿਆ। ਜਦੋਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤਾਂ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਗੁਰਬਾਣੀ ਪੜ੍ਹੀ ਜਾਣੀ, ਕੀਰਤਨ ਕੀਤਾ। ਸੋ ਇਹ ਮਰਿਆਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਹੀ ਸਾਡੇ ਲਈ ਬਣਾਈ ਆ। ਇਸ ਕਰਕੇ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ। ਅੰਮ੍ਰਿਤ ਵੇਲਾ ਬਹੁਤ ਕੀਮਤੀ ਵੇਲਾ ਹੈ। ਇਸ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਣ ਬਹੁਤ ਕੀਮਤੀ ਆ। ਇੱਕ ਪਲ, ਇੱਕ ਛਿਣ ਵੀ ਬਿਰਥਾ ਨਾ ਜਾਣ ਦਈਏ। ਕੋਸ਼ਿਸ਼ ਤਾਂ ਇਹੋ ਹੋਵੇ ਕਿ ਅੰਮ੍ਰਿਤ ਵੇਲੇ ਦੇ 3 ਘੰਟੇ ਪੂਰੀ ਇਮਾਨਦਾਰੀ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਭੇਟ ਕੀਤੇ ਜਾਣ। ਪਰ ਜੇਕਰ ਕੋਈ ਮਨੁੱਖ ਕਹਿੰਦਾ ਹੈ ਵੀ ਸਾਡੇ ਤੋਂ 3 ਘੰਟੇ ਚੌਂਕੜਾ ਮਾਰ ਕੇ ਨਹੀਂ ਬੈਠਿਆ ਜਾਂਦਾ, ਜਾਂ ਕੰਮਾਂ ਧੰਦਿਆਂ ਦੇ ਰੁਝੇਵਿਆਂ ਕਰਕੇ ਕਹਿੰਦੇ ਵੀ ਅਸੀਂ ਰਾਤ ਨੂੰ ਲੇਟ ਘਰ ਆਉਂਦੇ ਹਾਂ, ਸਵੇਰੇ ਲੇਟ ਉੱਠਦੇ ਹਾਂ, ਸਰੀਰ ਥੱਕਿਆ ਟੁੱਟਿਆ ਹੁੰਦਾ ਹੈ, ਸਰੀਰ ਨੂੰ ਵੀ ਆਰਾਮ ਦੀ ਲੋੜ ਆ, ਤਾਂ ਸੰਗਤ ਜੀ ਮਹਾਂਪੁਰਖ ਜੀ ਕਹਿੰਦੇ ਮੰਨਦੇ ਆ ਕਿ ਸਰੀਰ ਨੂੰ ਆਰਾਮ ਦੀ ਲੋੜ ਆ, ਸਰੀਰ ਦੀਆਂ ਵੀ ਕੁਝ ਜ਼ਰੂਰਤਾਂ ਨੇ, ਪਰ ਜੇਕਰ ਕੋਈ ਮਨੁੱਖ ਬਹੁਤੀਆਂ ਹੀ ਜ਼ਿੰਮੇਵਾਰੀਆਂ ਵਾਲਾ ਹੈ, ਉਹ 3 ਘੰਟੇ ਦਾ ਚੌਂਕੜਾ ਨਹੀਂ ਮਾਰ ਸਕਦਾ, ਤਾਂ ਘੱਟੋ ਘੱਟ 24 ਮਿੰਟ ਜ਼ਰੂਰ ਚੌਂਕੜਾ ਮਾਰ ਕੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰ ਲਵੇ। ਅੰਮ੍ਰਿਤ ਵੇਲੇ ਦੇ ਵਿੱਚ ਜਪਿਆ ਹੋਇਆ ਇੱਕ ਪਲ, ਇੱਕ ਛਿਣ ਦਾ ਵੀ ਸਾਡੇ ਭਾਗ, ਸਾਡੇ ਲੇਖ ਬਦਲ ਸਕਦਾ ਹੈ। ਤੇ ਖਾਸ ਕਰਕੇ ਸੰਗਤ ਜੀ, ਆ ਜੋ ਸਮਾਂ ਚੱਲ ਰਿਹਾ ਹੈ, ਮਹਾਂਪੁਰਖ ਜੀ ਕਹਿੰਦੇ ਕਲਯੁਗ ਦੇ ਵਿੱਚ ਕੀਤੀ ਹੋਈ ਭਗਤੀ ਦਾ ਬਹੁਤ ਜ਼ਿਆਦਾ ਫਲ ਮਿਲਦਾ ਹੈ, ਕਿਉਂਕਿ ਕਲਯੁਗ ਦਾ ਪ੍ਰਭਾਵ ਇੰਨਾ ਵੱਧ ਚੁੱਕਿਆ ਹੈ। ਕਲਯੁਗ ਸਾਨੂੰ ਕਈ ਤਰੀਕਿਆਂ ਦੇ ਨਾਲ ਭਗਤੀ ਕਰਨ ਤੋਂ ਰੋਕਦਾ ਹੈ, ਬੰਦਗੀ ਕਰਨ ਤੋਂ ਰੋਕਦਾ ਹੈ, ਚੰਗੇ ਪਾਸੇ ਲੱਗਣ ਤੋਂ ਰੋਕਦਾ ਹੈ। ਪਰ ਜਿਹੜਾ ਮਨੁੱਖ ਇਹ ਕਲਯੁਗ ਦੇ ਪ੍ਰਭਾਵ ਤੋਂ ਬਚ ਕੇ ਭਜਨ ਬੰਦਗੀ ਕਰਨ ਬੈਠ ਜਾਂਦਾ ਹੈ, ਕੋਈ ਨੇਕ ਕੰਮ ਕਰਦਾ ਹੈ, ਉਹ ਤਾਂ ਯੋਧਾ ਹੈ, ਉਹਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਸੋ ਮੁੱਕਦੀ ਗੱਲ ਇਹ ਆ ਕਿ ਕਲਯੁਗ ਦੇ ਵਿੱਚ ਨਾਮ ਜਪਣਾ, ਭਜਨ ਬੰਦਗੀ ਕਰਨੀ, ਨੇਕ ਕੰਮ ਕਰਨੇ ਬਹੁਤ ਜ਼ਿਆਦਾ ਫਲਦਾਇਕ ਆ। ਤੇ ਜੇਕਰ ਇਹ ਕੰਮ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਕਰੀਏ, ਭਜਨ ਬੰਦਗੀ ਅੰਮ੍ਰਿਤ ਵੇਲੇ ਦੇ ਵਿੱਚ ਕਰੀਏ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ। ਮਹਾਂਪੁਰਖ ਜੀ ਕਹਿੰਦੇ ਅਸੀਂ ਪੂਰੀ ਗੱਲ ਨਹੀਂ ਸਮਝਾ ਸਕਦੇ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਕੀ ਕੀ ਬਖਸ਼ਿਸ਼ਾਂ ਹੁੰਦੀਆਂ ਨੇ, ਪਰ ਹਾਂ ਇੰਨਾ ਜ਼ਰੂਰ ਦੱਸ ਸਕਦੇ ਆ ਕਿ ਅੱਜ ਤੱਕ ਜਿਸ ਨੂੰ ਵੀ ਜੋ ਮਿਲਿਆ ਅੰਮ੍ਰਿਤ ਵੇਲੇ ਦੇ ਵਿੱਚ ਹੀ ਮਿਲਿਆ। ਜੋ ਵੀ ਬਖਸ਼ਿਸ਼ਾਂ ਹੁੰਦੀਆਂ ਨੇ ਅੰਮ੍ਰਿਤ ਵੇਲੇ ਦੇ ਵਿੱਚ ਹੁੰਦੀਆਂ ਨੇ। ਗੁਰੂ ਸਾਹਿਬ ਜੀ ਆਪ ਆਪਣੇ ਘਰ ਦੇ ਖਜ਼ਾਨੇ ਖੋਲ ਕੇ ਆਪਣੇ ਪਿਆਰਿਆਂ ਦੀਆਂ ਝੋਲੀਆਂ ਭਰਦੇ ਨੇ। ਸੋ ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਕੀਮਤੀ ਵੇਲਾ ਹੈ, ਬੜਾ ਪਾਵਰਫੁਲ ਵੇਲਾ ਹੈ। ਇਸ ਵੇਲੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨੀ ਆ। ਇਸ ਵੇਲੇ ਦੇ ਵਿੱਚ ਉੱਠ ਕੇ ਕੋਈ ਔਖਾ ਕੰਮ ਨਹੀਂ ਕਰਨਾ, ਸਿਰਫ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੀ ਕਰਨਾ ਹੈ। ਹਾਂ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਨੀਂਦ ਪੂਰੀ ਨਹੀਂ ਹੋਈ ਜਾਂ ਤੁਹਾਡੇ ਸਰੀਰ ਨੂੰ ਹੋਰ ਆਰਾਮ ਦੀ ਲੋੜ ਹੈ ਤਾਂ ਤੁਸੀਂ ਭਜਨ ਬੰਦਗੀ ਕਰਕੇ, ਆਪਣਾ ਪਾਠ ਕਰਕੇ, ਕੀਰਤਨ ਸੁਣ ਕੇ ਫਿਰ ਤੋਂ ਦੁਬਾਰਾ ਸੌਂ ਸਕਦੇ ਹੋ। ਪਰ ਅੰਮ੍ਰਿਤ ਵੇਲੇ ਦਾ ਵੇਲਾ ਜ਼ਰੂਰ ਸੰਭਾਲਣਾ ਹੈ। ਅੰਮ੍ਰਿਤ ਵੇਲੇ ਦੀ ਛੂਟ ਕਿਸੇ ਨੂੰ ਨਹੀਂ ਮਿਲੀ। ਤੇ ਜੇਕਰ ਅੰਮ੍ਰਿਤ ਵੇਲੇ ਉੱਠਣਾ ਹੈ ਤਾਂ ਪਹਿਲਾਂ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰ ਲਓ, ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਮੂਲ ਮੰਤਰ ਜਾਪ ਕਰ ਲਓ, ਗੁਰਮੰਤਰ ਜਾਪ ਕਰ ਲਓ ਤੇ ਫਿਰ ਉਸ ਤੋਂ ਬਾਅਦ ਛੋਟੀ ਜਿਹੀ ਅਰਦਾਸ ਬੇਨਤੀ ਗੁਰੂ ਚਰਨਾਂ ਦੇ ਵਿੱਚ ਕਰਨੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਹੀ ਕਿਰਪਾ ਕਰਕੇ ਮੈਨੂੰ ਉਠਾ ਲੈਣਾ। ਤੇ ਸੰਗਤ ਜੀ ਸੱਚ ਕਰਕੇ ਜਾਣਿਓ ਜੇ, ਜਦੋਂ ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦਾ ਭਜਨ ਬੰਦਗੀ ਦਾ ਚਾਅ ਪੈਦਾ ਹੁੰਦਾ ਹੈ, ਸਾਡੇ ਨਾਲੋਂ ਕਿਤੇ ਜ਼ਿਆਦਾ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਹੈ। ਉਹਨਾਂ ਦੇ ਅੰਦਰ ਸਾਨੂੰ ਮਿਲਣ ਦੀ, ਸਾਡੇ ਨਾਲ ਗੱਲਾਂ ਕਰਨ ਦੀ ਤੜਫ ਪੈਦਾ ਹੁੰਦੀ ਆ, ਉਹ ਆਪ ਹੀ ਉਠਾ ਲੈਂਦੇ ਆ। ਮਹਾਂਪੁਰਖ ਜੀ ਕਹਿੰਦੇ ਜੇਕਰ ਤੁਸੀਂ ਆਪਣਾ ਪਿਆਰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਦੇਖਣਾ ਹੈ ਤਾਂ ਫਿਰ ਅੰਮ੍ਰਿਤ ਵੇਲੇ ਤੋਂ ਹੀ ਪਤਾ ਲੱਗਦਾ ਹੈ। ਜੇ ਅੰਮ੍ਰਿਤ ਵੇਲੇ ਉੱਠਦੇ ਹੋ, ਜੇ ਭਜਨ ਬੰਦਗੀ ਕਰਦੇ ਹੋ, ਤਾਂ ਇਹਦਾ ਮਤਲਬ ਤੁਹਾਡਾ ਪਿਆਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਸੱਚਾ ਹੈ। ਪਰ ਜੇ ਅੱਜ ਉੱਠ ਲਿਆ, ਕੱਲ ਨਹੀਂ ਉੱਠੇ, ਤਾਂ ਫਿਰ ਇਹਦਾ ਮਤਲਬ ਪਿਆਰ ਅਜੇ ਪੱਕਾ ਨਹੀਂ ਹੈ। ਗੁਰੂ ਸਾਹਿਬ ਜੀ ਦੇ ਪਿਆਰ ਦੀ, ਉਹਨਾਂ ਦੀ ਬਖਸ਼ਿਸ਼ ਦੀ ਵੀ ਵੱਡੀ ਨਿਸ਼ਾਨੀ ਇਹ ਆ ਕਿ ਉਹ ਸਤਿਗੁਰ ਸੱਚੇ ਪਾਤਸ਼ਾਹ ਸਭ ਤੋਂ ਪਹਿਲਾਂ ਆਪਣੇ ਪਿਆਰਿਆਂ ਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਦੇ ਨੇ। ਅੰਮ੍ਰਿਤ ਵੇਲੇ ਦੀ ਦਾਤ ਮਹਾਰਾਜ ਸੱਚੇ ਪਾਤਸ਼ਾਹ ਨੇ, ਭਜਨ ਬੰਦਗੀ ਦੀ ਦਾਤ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਹੱਥ ਰੱਖੀ ਆ। ਪਰ ਮਹਾਂਪੁਰਖ ਜੀ ਕਹਿੰਦੇ ਇਹ ਦਾਤ ਪ੍ਰਾਪਤ ਕਰਨ ਦੇ ਲਈ ਆਪਾਂ ਅਰਦਾਸਾਂ ਬੇਨਤੀਆਂ ਤਾਂ ਕਰ ਸਕਦੇ ਹਾਂ ਨਾ। ਰੋਜ਼ ਰੋਜ਼ ਅਰਦਾਸਾਂ ਕਰੋ, ਅਰਜ਼ੀਆਂ ਲਾਓ, ਬੇਨਤੀਆਂ ਕਰੋ, ਮਿੰਨਤਾਂ ਤਰਲੇ ਕਰੋ, ਇੱਕ ਨਾ ਇੱਕ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਮਿਹਰ ਕਰਨਗੇ, ਇਹ ਦਾਤਾਂ ਝੋਲੀ ਦੇ ਵਿੱਚ ਜ਼ਰੂਰ ਪਾਉਣਗੇ। ਤੇ ਜਿਸ ਦਿਨ ਇਹ ਦਾਤਾਂ ਮਿਲ ਗਈਆਂ, ਅੰਮ੍ਰਿਤ ਵੇਲੇ ਦਾ ਉੱਠਣਾ, ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨੀ, ਗੁਰੂ ਘਰੇ ਜਾਣਾ, ਸੇਵਾ ਕਰਨੀ, ਫਿਰ ਉਸ ਦਿਨ ਤੋਂ ਬਾਅਦ ਕਿਸੇ ਤੋਂ ਕੁਝ ਮੰਗਣ ਦੀ ਲੋੜ ਨਹੀਂ ਪੈਂਦੀ, ਕਿਸੇ ਤੋਂ ਕੁਝ ਪੁੱਛਣ ਦੀ ਲੋੜ ਨਹੀਂ ਪੈਂਦੀ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਆ।